ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਸਰਪੰਚੀ ਦੀਆਂ ਵੋਟਾਂ ਪੈਣ ਵਾਲੀਆਂ ਨੇ। ਸੋ ਮੇਰੀ ਸਾਰੇ ਪਿੰਡ ਨਿਵਾਸੀਆਂ ਨੂੰ, ਜਿਨ੍ਹਾਂ ਨੇ ਸਰਪੰਚ ਚੁਣਨੇ ਆ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਪਹਿਲੀ ਗੱਲ ਹੈ ਵੀ ਜਿਹੜਾ ਸਰਪੰਚ ਚੁਣਨਾ ਨਾ, ਕਿਸੇ ਪਾਰਟੀ ਨਾਲ ਬੰਦਾ ਸੰਬੰਧਿਤ ਨਹੀਂ ਹੋਣਾ ਚਾਹੀਦਾ। ਸਿਰਫ ਇਕੱਲਾ ਪਿੰਡ ਦੇ ਆਧਾਰ 'ਤੇ ਸਾਰਿਆਂ ਦਾ ਸਾਂਝਾ ਸਰਪੰਚ ਚੁਣਿਆ ਜਾਣਾ ਚਾਹੀਦਾ। ਦੂਜੇ ਨੰਬਰ 'ਤੇ ਸਰਪੰਚ ਕੋਈ ਹੋਵੇ ਬੋਲਣ ਦਾ ਧਨੀ ਹੋਣਾ ਚਾਹੀਦਾ, ਜਿਹੜਾ ਥਾਣੇ ਕਚਹਿਰੀ 'ਚ ਜਾ ਕੇ ਜਾਂ ਕੋਈ ਪੰਚਾਇਤ 'ਚ ਖੜ੍ਹ ਕੇ ਕੜਕ ਕੇ ਸੱਚੀ ਗੱਲ ਕਹਿ ਸਕੇ ਬੰਦੇ ਦੇ ਮੂੰਹ 'ਤੇ। ਅਤੇ ਤੀਜੇ ਨੰਬਰ 'ਤੇ ਜਿਹੜੇ ਨਿੱਕੇ ਮੋਟੇ, ਇਹੋ ਜਿਹਾ ਸਰਪੰਚ ਚੁਣੋ ਜਿਹੜੇ ਨਿੱਕੇ ਮੋਟੇ ਝਗੜੇ ਪਿੰਡਾਂ 'ਚ ਨਿਪਟਾ ਦੇ। ਇਹ ਨਾ ਹੋਵੇ ਜਿਵੇਂ ਹੁਣ ਵਿੱਚ ਕਈ ਪਿੰਡਾਂ 'ਚ ਇਹੋ ਜਿਹੇ ਸਰਪੰਚ ਹੁੰਦੇ, ਰੌਲਾ ਹੋ ਜਾਂਦਾ ਅਤੇ ਪੰਜਾਹ ਹਜ਼ਾਰ 'ਚ ਗੱਲ ਕਰਕੇ ਤੀਹ ਪੁਲਿਸ ਵਾਲਿਆਂ ਨੂੰ ਦਬਾ ਦਿੰਦਾ, ਵੀਹ ਸਰਪੰਚ ਆਪ ਰੱਖ ਲੈਂਦਾ। ਵੀ ਇਹੋ ਜਿਹੇ ਕੰਮਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਨਾ ਵੀ ਸਰਪੰਚ ਵਧੀਆ ਚੁਣੋ, ਜਿਹੜਾ ਪਿੰਡ ਦਾ ਵਿਕਾਸ ਕਰੇ, ਪਿੰਡ ਦਾ ਆਧਾਰ ਕਰੇ, ਸਾਰੇ ਹਰ ਕਿਸੇ ਦੀ ਸਾਂਝੀ ਗੱਲ ਕਰੇ ਅਤੇ ਹਰ ਕਿਸੇ ਨੂੰ ਇੱਕੋ ਜਿੱਕਾ ਸਮਝੇ, ਕਿਉਂਕਿ ਜਿਹੜਾ ਸਰਪੰਚ ਜਿੱਤ ਜਾਂਦਾ ਉਹਨੂੰ ਸਾਰੇ ਪਿੰਡ ਦੀਆਂ ਵੋਟਾਂ ਪੈ ਜਾਂਦੀਆਂ ਨੇ। ਸੋ ਮੇਰੀ ਬੇਨਤੀ ਹੈ, ਤੁਸੀਂ ਸਾਰੇ ਆਪ ਹੀ ਸਿਆਣੇ ਹੋ, ਆਪ ਹੀ ਸੂਝਵਾਨ ਹੈ ਵੀ ਜਿਹੜਾ ਸਰਪੰਚ ਚੁਣਨਾ ਪਿੰਡ ਦੇ ਸਰਬਸੰਮਤੀ ਨਾਲ ਚੁਣ ਲਓ, ਭਾਵੇਂ ਵੋਟਾਂ ਪਾ ਕੇ ਚੁਣ ਲਓ, ਉਹ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖ ਰੱਖ ਰੱਖਦਾ ਹੋਣਾ ਚਾਹੀਦਾ, ਕਿਉਂਕਿ ਇੱਕ ਜਿਹੜਾ ਪਾਰਟੀ ਦਾ ਮਸਲਾ ਉਹ ਅਲੱਗ ਹੋਣਾ ਚਾਹੀਦਾ, ਜਿਹੜਾ ਪਿੰਡ ਦਾ ਮਸਲਾ ਉਹ ਅਲੱਗ ਹੋਣਾ ਚਾਹੀਦਾ। ਪਿੰਡ ਪੱਧਰ 'ਤੇ ਸਰਪੰਚ ਚੁਣਿਆ ਕਰੋ ਸਾਰੇ। ਮੇਰੇ ਹੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਸਤਿ ਸ਼੍ਰੀ ਅਕਾਲ, thank you so much.